ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਸਰਾਵਾਂ ਦੇ ਵਿੱਚ। ਸਰਾਵਾਂ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਇਹ ਪਿੰਡ ਆ ਤੇ ਕੋਟਕਪੂਰੇ ਦਾ ਗਵੰਡੀ ਪਿੰਡ ਆ ਮਿੱਤਰੋ। ਕੋਟਕਪੂਰੇ ਤੋਂ ਸੱਤ ਅੱਠ ਕਿਲੋਮੀਟਰ ਦੀ ਪੈਂਦੀ ਇਸ ਪਿੰਡ ਨੂੰ ਦੂਰੀ। ਤੇ ਇੱਕ ਬੂਰੀ ਮੱਝ ਦੀ ਕਰਾਂਗੇ ਆਪਾਂ ਮਸ਼ਹੂਰੀ ਮਿੱਤਰੋ, ਬੂਰੀ ਮੈਂਹ ਤਿਲਾਂ ਵਾਲੀ। ਕਿੰਨਵਾਂ ਸੂਆ ਝੋਟੀ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਦੁੱਧ ਦਾ ਰਿਕਾਰਡ ਆ, ਕੀ ਰੇਟ ਆ, ਕੀ ਵੇਟ ਆ, ਸਾਰੀ ਗੱਲਬਾਤ ਕਰਦੇ ਆ ਭਰਾ ਦੇ ਨਾਲ ਆਪਾਂ। ਆਓ ਮਿਲਦੇ ਆ ਵੀਰ ਨੂੰ, ਕਰਦੇ ਗੱਲ। ਵੀਰੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਵਧੀਆ ਬਾਈ ਜੀ, ਵਧੀਆ, ਠੀਕ ਠਾਕ ਜੀ, ਚੜ੍ਹਦੀ ਕਲਾ ਮਾਲਕ।
ਕੀ ਹਾਲ ਆ ਵੱਡੇ ਬਾਈ? ਸਿਹਤਾਂ ਦੇ ਪਰਿਵਾਰ ਚੜ੍ਹਦੀ ਕਲਾ ਜੀ ਸਾਰੇ? ਅੱਛਾ, ਇੱਕ ਵਾਰੀ ਆਪਣਾ ਨਾਮ ਦੱਸ ਦਈਏ ਵੀਰੇ।
ਨਾਮ ਵੀਰੇ ਸੋਨਾ ਮੇਰਾ।
ਸੋਨਾ।
ਹਾਂਜੀ
ਸੋਨੇ ਬਾਈ, ਘਰ ਤਾਂ ਆਪਣਾ ਉੱਤੇ ਹੀ ਆ ਗਿਆ ਸੜਕ ਦੇ ਨਾ।
ਹਾਂਜੀ, ਫਿਰਨੀ ਤੇ ਘਰ ਆ ਬਾਰ ਬਾਰ ਰੋਡ ਦੇ ਉੱਤੇ ਜੀ।
ਠੀਕ ਆ ਵੀਰੇ। ਅੱਛਾ ਸੋਨੇ ਬਾਈ, ਜਿਹੜੀ ਆਪਾਂ ਮੈਂਹ ਵੇਚਣੀ ਆ, ਇਹ ਝੋਟੀ ਕਿੰਨਵਾਂ ਸੂਆ ਸੂੰਦੀ ਆ?
ਇਹ ਵੀਰੇ ਦੂਜਾ ਸੂਆ ਸੂੰਦੀ ਆਪਾਂ ਤੋਂ।
ਦੂਜਾ ਸੂਆ ਇਹਨੇ ਸੂਣਾ ਵਾ।
ਹਾਂਜੀ ਹਾਂਜੀ, ਇਹ ਲੈ ਜੂਗੀ ਪੰਜ ਚਾਰ ਦਿਨ ਜੀ।
ਕਿੰਨੇ ਦਿਨ ਪਏ ਸੋਨੇ ਬਾਈ ਇਹਦੇ? ਲੈ ਜੂਗੀ ਇਹ ਪੰਜ ਚਾਰ।
ਹਾਂਜੀ, ਇਹ ਸਾਢੇ ਸੱਤ ਅੱਠ ਲੀਟਰ ਦੁੱਧ ਕੱਢਦੇ ਰਹੇ ਆਪਾਂ ਤੋਕੜ ਗੱਭਣ ਥੱਲੇ ਜੀ।
ਕਿੰਨਾ ਕੁ ਦੁੱਧ ਦੇਗੀ ਸੋਨੇ ਬਾਈ ਪਹਿਲੇ ਸੂਏ? ਠੀਕ, ਤੋਕੜ ਗੱਭਣੀ ਰਹਿੰਦੀ ਸੀ ਇਹ।
ਹਾਂਜੀ ਹਾਂਜੀ, ਉਦੋਂ ਸਾਢੇ ਤਿੰਨਾਂ ਮਹੀਨਿਆਂ ਦੀ ਗੱਭਣ ਸੀਗੀ।
ਕਿੰਨੇ ਚਿਰ ਦੀ ਗੱਭਣ ਸੀਗੀ ਉਦੋਂ ਵੀਰੇ? ਵੀ ਤੁਹਾਡੇ ਤਿੰਨਾਂ ਮਹੀਨਿਆਂ ਦੀ ਗੱਭਣ ਹੋ ਕੇ ਵੀ ਅੱਠ ਲੀਟਰ ਦੁੱਧ ਦਿੰਦੀ ਰਹੀ ਆ।
ਹਾਂਜੀ ਹਾਂਜੀ
ਠੀਕ ਆ ਬਾਈ, ਫਿਰ ਦੁੱਧ ਬਾਰਾਂ ਕਿਲੋ ਦੇ ਜੂਗੀ ਮੈਂ ਹਨਾ?
ਹਾਂਜੀ, ਬਾਰਾਂ ਨਹੀਂ ਤਾਂ ਬਾਰਾਂ ਚੌਦਾਂ ਲੀਟਰ ਦਾ ਦੁੱਧ ਆਰਾਮ ਨਾਲ ਹੀ ਕੱਢੂਗੀ ਇਹ।
ਦੇਣਾ ਚਾਹੀਦਾ ਯਾਰ, ਥੱਲੋਂ ਖਰੀ ਆ, ਹਜੇ ਬਣ ਵੀ ਜਾਊਗੀ ਥੱਲੋਂ।
ਹਾਂ, ਹਜੇ ਹਜੇ ਤਾਂ ਜੀ ਪੰਜ ਚਾਰ ਦਿਨ ਲਊਗੀ, ਵਲ ਵੁਲ ਬਹੁਤ ਪੈ ਢਿੱਲਾ ਜੀ।
ਹੂੰ, ਬਾਕੀ ਬੂਰੀ ਤਿਲਾਂ ਵਾਲੀ ਆ ਗਈ ਬਾਈ ਹਨਾ।
ਹਾਂਜੀ ਹਾਂਜੀ
ਠੀਕ ਆ। ਅੱਛਾ ਸੋਨੇ ਬਾਈ, ਕੱਢੀ ਬਾਹਰ ਨੂੰ ਵੀਰੇ, ਤੋਰੀ ਇਹਨੂੰ ਮੜਾ ਮੜਾ, ਫਿਰ ਕਰ ਦਿੰਦੇ ਮੁੱਲ ਦੀ ਜਾਣਕਾਰੀ ਸਾਂਝੀ ਆਪਾਂ। ਲੈ ਵੀ ਮਿੱਤਰੋ, ਦੂਜਾ ਸੂਆ ਝੋਟੀ ਆ ਕਰਮਾਂ ਵਾਲੀ, ਸੂਣ ਵਾਲੀ ਆ, ਪੰਜ ਚਾਰ ਦਿਨ ਲੈ ਜੂਗੀ ਹਜੇ। ਦੇਖ ਸਕਦੇ ਆ ਮਿੱਤਰੋ, ਕੱਦ ਦੇ ਵਿੱਚ ਨਾ ਬਾਹਲੀ ਵੱਡੀ ਆ ਤੇ ਨਾ ਬਾਹਲੀ ਛੋਟੀ ਆ, ਵੀ ਮੰਨ ਲਓ ਇੱਕ ਆਮ ਮੀਡੀਅਮ ਮੈਂਹ ਆ ਜਿਵੇਂ ਆਪਾਂ ਕਹਿ ਦਿੰਦੇ ਆ। ਬਹੁਤ ਸੋਹਣਾ ਸਿੰਗ ਲੱਗਾ ਹੋਇਆ, ਜਿੰਨੀ ਹੈਗੀ ਆ ਯਾਰ ਵੀ ਮੰਨ ਲਓ ਕਹਿਣ ਤੋਂ ਭਾਵ ਆ ਵੀ ਯਾਰ ਵੀ ਸਾਫ ਸੁਥਰੀ ਝੋਟੀ ਆ, ਠੰਡੀ ਸੀਲ ਵੀ ਚੰਗੀ ਆ। ਨਹੀਂ ਤਾਂ ਮੰਨ ਲਓ ਭੱਜੂ ਭੱਜੂ ਬਾਹਲਾ ਕਰਦੀਆਂ, ਕੈਮਰੇ ਤੋਂ ਮੰਨ ਲਓ ਡਰਦੀਆਂ, ਇੱਧਰ ਵੱਜ ਗਈ ਖੁਰਲੀ ਨਾਲ, ਪਰਲੇ ਪਾਸੇ ਵੱਜ ਗਈ, ਉਹ ਪੱਖ ਨਹੀਂ ਹੈਗਾ ਇਹਦੇ ਵਿੱਚ। ਇਹਦੇ ਵਿੱਚ ਸੀਲ ਭਣ ਬਹੁਤ ਆ ਕਰਮ ਵਾਲੀ ਦੇ ਵਿੱਚ ਮਿੱਤਰੋ। ਰੇਟ ਆ ਜਿਹੜਾ ਉਹ ਆਪਾਂ ਪੁੱਛ ਲੈਂਦੇ ਆ। ਸੋਨੇ ਬਾਈ, ਨੰਬਰ ਕੀ, ਰੇਟ ਕੀ ਰੱਖਾਂਗੇ ਬਾਈ?
ਬਾਈ ਜੀ, ਮੁੱਲ ਰੇਟ ਹੈਗਾ ਇਹਦਾ ਇੱਕ ਪੱਚੀ ਜੀ,
ਮਾਣ ਤਾਣ ਕਰਦੇ ਆ ਕਿ ਸੋਨੇ ਬਾਈ ਵਿੱਚੋਂ?
ਮਾਨ ਤਾਨ ਕਰਾਂਗੇ ਜੀ।
ਠੀਕ ਆ ਬਈ, ਖੁੱਲ ਕੇ ਕਰਦੀ ਮਾੜਾ ਜਿਹਾ।
ਹਾਂਜੀ ਹਾਂਜੀ,
ਹਾਂ, ਕਿਰਾਇਆ ਭਾੜਾ ਛੱਡਦੀ ਯਾਰ ਕੋਈ ਨਾ। ਆ ਜਾ ਸੋਨੇ ਬਾਈ, ਨੰਬਰ ਕਿੰਨਾ ਆ ਗਿਆ ਵੀਰੇ?
ਨੰਬਰ ਆ ਗਿਆ ਜੀ ਛਿਹੱਤਰ ਨੌ ਸੌ ਚੌਂਹਠ ਜੀ, ਜ਼ੀਰੋ ਅੱਸੀ ਪੈਂਹਠ ਜੀ, ਛਿਹੱਤਰ ਨੌ ਚੌਂਹਠ ਜੀ, ਜ਼ੀਰੋ ਅੱਸੀ ਪੈਂਹਠ ਜੀ।
ਜੀ ਇੱਕ ਵਾਰੀ ਹੋਰ ਆਉਣ ਦੇ ਜੀ। ਠੀਕ ਹੈ, ਇਸ ਨੰਬਰ ਤੇ ਕਰ ਲਓ ਸੋਨੇ ਬਾਈ ਨਾਲ ਰਾਬਤਾ। ਕਿਆ ਮਿੱਤਰੋ, ਪਿੰਡ ਹੈਗਾ ਵਾ ਸਰਾਵਾਂ, ਜ਼ਿਲ੍ਹਾ ਲੱਗਦਾ ਵਾ ਬਾਈ ਨੂੰ ਫਰੀਦਕੋਟ, ਸ਼ਹਿਰ ਆ ਕੋਟਕਪੂਰਾ ਨੇੜੇ।